ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵੱਲ ਨੂੰ ਆਉਣੇ ਆ ਤਾਂ ਮੇਨ ਸੜਕ ਦੇ ਉੱਤੇ ਪਿੰਡ ਆਉਂਦਾ, ਹੱਦ ਵਾਲਾ ਪਿੰਡ ਆ ਦੋਸਤੋ। ਇਦੋਂ ਅੱਗੇ ਫਰੀਦਕੋਟ ਜ਼ਿਲ੍ਹਾ ਸ਼ੁਰੂ ਹੋ ਜਾਂਦਾ, ਪੰਜਗਰਾਈ ਕਲਾਂ ਫਰੀਦਕੋਟ 'ਚ ਪੈਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਜ਼ਿਆਦਾਤਰ ਜਰਸੀ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਸਰਾਂ ਜਰਸੀ ਫਾਰਮ ਤੁਸੀਂ ਪੜ੍ਹ ਸਕਦੇ ਹੋ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ 5 ਜਰਸੀ ਨਗ ਹੈ ਤੇ ਇੱਕ HF ਆ ਜਿਹੜੀ ਸ਼ੁਰੂਆਤ 'ਚ ਤੁਹਾਨੂੰ ਦਿਖਾਈ ਸੀ। ਤੁਸੀਂ ਇਹਨਾਂ ਚੋਂ ਜੋ ਵੀ ਪਸ਼ੂ ਖਰੀਦਣਾ ਚਾਹੋਗੇ, ਇਹਨਾਂ ਦੀ ਜਾਣਕਾਰੀ ਬਾਈ ਨੇ ਆਪਾਂ ਨੂੰ ਦੇ ਦੇਣੀ ਹੈ ਤੇ ਤੁਸੀਂ ਵੀਡੀਓ 'ਚ ਸੁਣ ਲਓਗੇ। ਜਿਹਨੇ ਪੇਮੈਂਟ ਇਨਵੈਸਟ ਕਰਨੀ ਹੈ, ਪੈਸੇ ਖਰਚਣੇ ਹੈ, ਉਹ ਵੀਰ ਆ ਕੇ ਹਰੇਕ ਪੱਖ ਤੋਂ ਤਸੱਲੀ ਕਰ ਸਕਦਾ। ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਵੀ ਹਰੇਕ ਪੱਖ ਤੋਂ ਪਸ਼ੂ ਦਿਖਾ ਸਕੀਏ, ਪਰ ਜਿਵੇਂ ਖਾਸ ਕਰਕੇ ਗੱਭਣ ਵਹਿੜਾਂ ਹੁੰਦੀਆਂ, ਉਹਨਾਂ ਨੂੰ ਚੈੱਕ ਪਾਸ ਕਰਾਉਣਾ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਤੁਸੀਂ ਕਰਵਾ ਕੇ ਲਿਜਾ ਸਕਦੇ ਹੁੰਦੇ ਹੋ। ਸੋ ਆਓ ਦੋਸਤੋ, ਆਪਾਂ ਸ਼ੁਰੂਆਤ ਜਰਸੀ ਵਾਲੇ ਪਾਸੇ ਤੋਂ ਕਰਾਂਗੇ, ਬਾਅਦ ਚ ਤੁਹਾਨੂੰ ਇਹ HF ਜਿਹੜੀ ਹੈ ਇਹ ਦਿਖਾਉਣੇ ਆ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ 5 ਜਰਸੀ ਹੈ ਤੇ ਇੱਕ HF ਆ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਜਰਸੀ, ਕਿੰਨਵਾਂ ਸੂਆ ਸੂੰਦੀ?
ਬਾਈ ਪਹਿਲਾ ਸੂਆ ਸੂੰਦੀ ਆ, ਮੂੰਹੋਂ ਦੋ ਦੰਦ ਆ ਜੀ ਤੇ 7-8 ਦਿਨ ਬਾਕੀ ਆ ਜੀ ਹੁਣ।
ਕਿੰਨਾ ਟਾਈਮ ਲਊ? ਕੀ ਰੇਟ ਰਹਿਣਾ ਇਹਦਾ?
ਰੇਟ ਤਿੰਨ ਕੁ ਜਾਨਵਰਾਂ ਦੇ ਬਾਈ ਫੋਨ ਤੇ ਆ ਜੀ, ਤਿੰਨਾਂ ਕੁ ਦੇ ਕਰਦਾ ਜੀ।
ਸੋ ਦੋਸਤੋ, ਪਹਿਲਾ ਸੂਆ, ਦੋ ਦੰਦ ਹੈ, ਜਰਸੀ ਗਾਵਾਂ ਵਾਲੇ ਹਿਸਾਬ ਤੇ ਕੱਦ ਤੁਸੀਂ ਜੱਜਮੈਂਟ ਕਰਿਓ ਜੇ। ਢਾਂਚੇ ਦੀ ਸੋਹਣੀ ਹੈ, ਹਵਾਨਾ ਜਿਹੜਾ ਉਹ ਚੰਗਾ ਦਿਸਦਾ। ਹਫਤਾ ਬਾਈ ਕਹਿੰਦਾ ਵੀ ਹਜੇ ਲਊਗੀ ਸੂਣ ਦੇ ਵਿੱਚ। ਸਟਰਕਚਰ ਤੁਸੀਂ ਇਹਦਾ ਦੇਖ ਸਕਦੇ ਹੋ, ਦੋ ਦੰਦ ਹੈ। ਦੰਦ ਜਿਹੜੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਲੀਅਰ ਕਰ ਦਿਆਂਗੇ, ਬਾਕੀ ਹਵਾਨਾ ਇਹਦਾ ਤੁਸੀਂ ਹੁਣ ਦੇਖ ਸਕਦੇ ਹੋ। ਸੋ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਇਹ ਪਹਿਲਣ ਵੈੜ ਹੈ। ਦੰਦ ਤੁਹਾਨੂੰ ਦਿਖਾਈ ਦਿੰਨੇ, ਕਨਫਰਮ ਦੋ ਦੰਦ ਆ ਦੋਸਤੋ। ਠੀਕ ਹੈ ਬਾਈ। ਸੋ ਇਹ ਪਹਿਲਣ ਵੈੜ ਦੋ ਦੰਦ, ਦਿਨ ਲੈਂਦੀ ਹੈ ਜੇ ਸੂਣ ਦੇ ਵਿੱਚ।
7-8 ਦਿਨ ਬਾਈ ਉਹਨਾਂ ਨੇ ਦੱਸਿਆ ਜੀ, ਤੇ ਬਾਕੀ 2-4 ਦਿਨ ਕਈ ਵਾਰੀ ਲੈ ਵੀ ਜਾਂਦੀਆਂ, ਹੁਣ ਗਰਮੀ ਆ ਬਾਈ, ਟਾਈਮ ਤੇ ਵੀ ਸੂ ਪੈਂਦੀਆਂ ਜੀ।
ਠੀਕ ਹੈ।
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਆ ਜੀ, ਸੁਥਰੀ ਬਹੁਤ ਆ ਜੀ।
ਸੋ ਦੋਸਤੋ, ਹਫਤਾ ਅੰਦਾਜ਼ਾ ਲਊਗੀ, ਠੀਕ ਹੈ। ਇਹ ਤੋਂ ਅੱਗੇ ਜਿਹੜੀ ਇਹ ਗਾਂ ਬਾਈ,
ਇਹ ਦੂਜਾ ਸੂਆ ਸੂੰਦੀ ਆ ਬਾਈ, ਪਹਿਲੇ ਸੂਏ 14-15 ਕਿਲੋ ਦੁੱਧ ਦਿੱਤਾ ਹੋਇਆ ਇਹਦਾ ਜੀ, ਤੇ ਇਹਦੇ 10-12 ਦਿਨ ਬਾਕੀ ਆ ਜੀ।
ਕਿੰਨਾ ਕੁ ਚਿਰ ਲਊਗੀ? ਤੋਰੀ 10 ਤੋਂ 12 ਦਿਨ ਬਾਈ ਕਹਿੰਦਾ ਵੀ ਰਹਿੰਦੇ ਆ। 14 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਸੂਆ ਦੂਜਾ, ਥਣ ਹੱਥੀਂ ਚੁਆਈ ਵਾਲੇ ਆ। ਕੱਦ ਇਹਦਾ ਵੀ ਜਰਸੀ ਵਾਲੇ ਹਿਸਾਬ ਤੇ ਹੀ ਹੈ, ਛੋਟੇ ਕੱਦ ਕਾਠ ਦੀਆਂ ਇਹ ਗਾਵਾਂ। ਵੇਲ ਦੀ ਲੰਬਾਈ ਤੁਸੀਂ ਇਹਦੀ ਦੇਖ ਸਕਦੇ ਹੋ, ਸਟਰਕਚਰ ਜਿਹੜਾ ਉਹ ਕਲੀਅਰ ਵੀਡੀਓ 'ਚ ਦਿਸਦਾ। ਲੰਬੀ ਚੰਗੀ ਹੈ, ਕੱਦ ਛੋਟੇ 'ਚ।
ਸੋ ਇਹ ਦੋਸਤੋ ਦੋ ਵਹਿੜਾਂ ਜਿਹੜੀਆਂ ਪਹਿਲਾਂ ਤੁਹਾਨੂੰ ਦਿਖਾਤੀਆਂ, ਇੱਕ ਹੋਰ ਗਾਂ ਤੁਹਾਨੂੰ ਦਿਖਾ।
ਬਈ ਇਹ ਤਿੰਨੇ ਵੱਛੀਆਂ ਹੀ ਨਾ, ਤਿੰਨੇ ਹੀ ਦੰਦਾਂ 'ਚ ਆ ਜੀ। ਉਹ ਖੀਰੀ ਆ ਵੱਛੀ, ਆਹ ਚਾਰ ਦੰਦ ਆ, ਉਹ ਦੋ ਦੰਦ ਆ ਜੀ।
ਠੀਕ ਹੈ। ਠੀਕ ਹੈ।
ਤਾਂ ਕਰਕੇ ਕੱਦ ਮੀਡੀਅਮ ਹੋਣਗੇ, ਪਰ ਸਟਰਕਚਰ ਤੇ ਲੰਬਾਈ ਬਹੁਤ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਦੋਸਤੋ ਹੈ ਬਾਈ ਕਹਿੰਦਾ ਵੀ ਇਹ ਦੰਦਾਂ ਦੇ ਵਿੱਚ ਹੀ। ਇਹਦਾ ਸੂਆ ਸੰਦੀਪ?
ਇਹਦਾ ਸੂਆ ਵੀ ਪਹਿਲਾ ਬਈ, ਮੂੰਹੋਂ ਖੀਰੀ ਆ ਜੀ।
ਠੀਕ ਹੈ।
ਤੇ ਅੱਜ 18 ਦਿਨ ਬਾਕੀ ਇਹਦੇ, 17 18 ਦਿਨ ਹੀ।
ਠੀਕ ਹੈ, ਖੋਲ।
ਪਰ ਤਿਆਰੀ ਬਹੁਤ ਸੋਹਣੀ ਕੀਤੀ ਸੀ।
ਸੋ ਦੋਸਤੋ ਦੰਦੋਂ ਬਾਈ ਕਹਿੰਦਾ ਵੀ ਖੀਰੀ ਹੈ ਤੇ ਦੰਦ ਤੁਹਾਨੂੰ ਵੀਡੀਓ 'ਚ ਦਿਖਾਈ ਦੇਣੇ ਆ। 17-18 ਦਿਨ ਬਾਕੀ ਹੈ, ਹਵਾਨਾ ਬਣਾਉਂਦੀ ਆਉਂਦੀ ਹੈ, ਕੱਦ ਇਹਦਾ ਚੰਗਾ ਦਿਸਦਾ, ਬਾਕੀ ਸਟਰਕਚਰ ਉਹ ਤੁਹਾਡੇ ਸਾਹਮਣੇ ਹੈ। ਸੋ ਇਹ ਪਹਿਲਣ ਵੱਛੀ, ਤਿੰਨ ਨਗ ਜਿਹੜੇ ਸੂਣ ਦੇ ਵਿੱਚ ਨੇੜ ਹੈ ਉਹ ਤੁਹਾਨੂੰ ਦਿਖਾਤੇ ਆ। ਇਹਨੇ ਥੋੜੀ ਥੋੜੀ ਭਲੂਣ ਹਵਾਨੇ ਤੇ ਪਾਉਣੀ ਸ਼ੁਰੂ ਕਰਤੀ ਹੈ। ਸੰਦੀਪ, ਇਹਦੇ ਦੰਦ ਦਿਖਾ ਦਈਏ ਬਈ।
ਹਾਂਜੀ ਹਾਂਜੀ, ਧੰਨਵਾਦ।
ਸੋ ਇਦਾਂ ਦਾ ਰੁੱਖ ਇਹਦੇ ਹਵਾਨੇ ਦਾ, ਦੰਦ ਜਿਹੜੇ ਉਹ ਵੀਡੀਓ 'ਚ ਆਪਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ। ਕਨਫਰਮ ਹੈ ਦੱਸੋ, ਖੀਰੀ ਵੱਛੀ ਹੈ। ਠੀਕ ਹੈ ਬਾਈ।
ਇਹ ਵੱਛੀ ਬਈ ਆਪਣੇ ਕੋਲੋਂ ਹੀ ਗਈ ਸੀ, 3 ਕੁ ਮਹੀਨਿਆਂ ਦੀ ਗੱਭ ਜੀ।
ਠੀਕ ਹੈ।
ਤੇ ਹੈ ਵੀ ਰਿਕਾਰਡ ਜਾਂ, ਪਰ ਸਾਂਭਣ ਨੂੰ ਉਹਨਾਂ ਨੇ ਹੀ ਕੱਚ ਛੱਡੀ ਥੋੜੀ ਜਿਹੀ।
ਠੀਕ ਹੈ।
ਹੁਣ ਵੀ ਬਈ ਇਹਦੇ 17 18 ਦਿਨ ਪਏ ਆ, ਵੀ ਕੋਈ ਵੀ ਬੰਦਾ ਚੰਗੀ ਸਾਂਭ ਸਕਦਾ ਲਿਆ ਕੇ।
ਠੀਕ ਹੈ। ਸੋ ਦੋਸਤੋ ਥੋੜੀ ਲਿੱਸੀ ਰਹਿ ਗਈ, ਸੰਭਾਲੀ ਘੱਟ ਹੈ, ਇੱਥੋਂ ਹੀ ਬਾਈ ਕਹਿੰਦਾ ਵੇਖ ਕੇ ਗਈ ਸੀ। ਅੱਗੇ ਦੋ ਵੱਛੀਆਂ
ਇਹ ਆ ਬਈ ਹੈਗੀ ਆ ਜੀ 7.5 ਮਹੀਨਿਆਂ ਦੀ ਚੈੱਕ ਪਾਸ ਸੀ, ਉਹ 5.5 ਦੀ ਚੈੱਕ ਪਾਸ ਆ।
ਕਰਵਾ ਸਕਦਾ ਜਿਹਨੇ ਲਿਜਾਣੀ।
ਹਾਂਜੀ, ਜਿਹਨੇ ਬਈ ਇੱਥੋਂ ਕਰਵਾ ਕੇ ਲਈ ਜਾਵੇ ਆਪਣੇ ਕੋਲੋਂ ਹੀ।
ਠੀਕ ਹੈ।
ਜੋੜੇ ਦਾ ਰੇਟ ਬਈ ਇਹਦਾ ਭਲਾ ਲੱਖ ਕਰਾ ਲਓ, 98 95,000 ਦਾ ਦੇ ਦਾਂਗੇ।
ਠੀਕ ਹੈ। ਦੰਦੋਂ ਕਿਵੇਂ ਇਹ ਦੋਨੇ?
ਦੋਨੇ ਖੀਰੀਆਂ ਬਈ।
ਦੋਨੇ ਖੀਰੀ।
ਹਾਂਜੀ।
ਤੋਰ ਦੇ ਇੱਥੇ ਥੋੜ੍ਹਾ। ਸੋ ਦੋਸਤੋ 7.5 ਮਹੀਨਿਆਂ ਦੀ ਗੱਭਣ ਹੈ, 1.5 ਮਹੀਨਾ ਰਹਿੰਦਾ। ਤੇ ਨਾਲ ਇਹ ਵੀ ਹੈ ਵੀ ਤੁਸੀਂ ਆਪਦਾ ਡਾਕਟਰ ਵੀਰ ਲੈ ਕੇ ਆਇਓ, ਚੈੱਕ ਕਰਵਾ ਕੇ ਲੈ ਜਾਓ, ਤਾਂ ਕਿ ਤੁਹਾਨੂੰ ਇਹ ਕਨਫਰਮ ਰਵੇ ਵੀ ਇਹ ਕਿੰਨੇ ਚਿਰ ਦੀ ਗੱਭਣ ਆ। ਫੇਸ ਪਿਓਰ ਜਰਸੀ, ਦੰਦੋਂ ਇਹ ਖੀਰੀਆਂ ਵੱਛੀਆਂ। 95,000 ਦਾ ਜੋੜਾ ਦੱਸੋ ਇਹ ਮਿਲੂਗਾ। ਇਹ ਵੀ ਵੱਛੀ ਖੀਰੀ ਹੈ। ਸੰਦੀਪ, ਇਹ ਕਿੰਨੇ ਚਿਰ ਦੀ ਗੱਭਣ ਦੱਸੀ ਹੈ?
ਆਹ 5.5 ਮਹੀਨਿਆਂ ਦੀ ਚੈੱਕ ਪਾਸ ਆ।
5.5 ਮਹੀਨਿਆਂ ਦੀ ਚੈੱਕ ਪਾਸ ਹੈ। ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ। ਇੱਕ ਤੁਹਾਨੂੰ HF last ਉੱਤੇ ਦਿਖਾਉਣੀ ਹੈ, ਉਹ ਤੋਂ ਪਹਿਲਾਂ ਦੋ ਗੱਭਣ ਵੱਛੀਆਂ ਦੇਖ ਲਓ। ਲਿਆ ਬਾਈ।
ਸੋ ਦੋਸਤੋ, ਇਹ ਤੋਂ ਬਿਨਾਂ ਇੱਕ HF ਨਸਲ ਦੀ ਇਹ ਵੈੜ ਜਿਹੜੀ ਤੁਹਾਨੂੰ ਸ਼ੁਰੂਆਤ ਦੇ ਵਿੱਚ ਦਿਖਾਈ ਸੀ, ਇਹਦੇ ਬਾਰੇ ਜਾਣਕਾਰੀ ਲੈਂਦੇ ਬਾਈ ਤੋਂ ਆਪਾਂ ਤੇ ਫਿਰ ਇਹ ਵੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੰਦੀਪ, ਇਹ ਜਿਹੜੀ HF ਬਾਈ ਕਿੰਨਵਾਂ ਸੂਆ?
ਬਾਈ ਇਹ ਆਪਣੇ ਘਰੋਂ ਵੱਛੀ ਗਈ ਸੀ ਗਾਂ ਪਿੱਛੇ ਹੀ ਤੇ ਆਪਣੀ ਰਿਸ਼ਤੇਦਾਰੀ ਚੋਂ ਆਈ ਆ, ਪਹਿਲਾ ਸੂਆ ਬਾਈ। ਇਹ ਚਾਰ ਦੰਦ ਕੱਢਦੀ ਆ ਜੀ, ਚੌਗੀ ਰੱਖ ਲਓ, ਦੋਂਦੀ ਰੱਖ ਲਓ।
ਠੀਕ ਹੈ, ਠੀਕ ਹੈ। ਕਿੰਨਾ ਚਿਰ ਲਊ ਸੂਣ ਚ?
ਅੱਜ ਇਹਦੇ ਪਏ ਆ ਬਾਈ 13 ਕੁ ਦਿਨ ਬਾਕੀ ਆ ਜੀ।
ਕੀ ਰੇਟ ਰਹਿਣਾ ਇਹਦਾ ਸੂਣ?
ਤੇ ਇੱਕ ਟੀਕਾ ਇਹਦੇ 13 ਨੂੰ ਲੱਗਾ ਵਾ, ਇੱਕ 14 ਤਰੀਕ ਨੂੰ ਹੈ।
ਠੀਕ ਹੈ, ਕੀ ਰੇਟ ਰਹੂਗਾ?
ਇਹਦਾ ਰੇਟ ਫੋਨ ਤੇ ਆ ਜੀ।
ਖੋਲੀ। ਰੇਟ ਫੋਨ ਤੇ ਹੈ। ਚੌਗ ਵਾਲੇ ਦੰਦ ਚੱਕ ਰਹੀ ਹੈ, ਚਾਰ ਦੰਦ ਵੈੜ, ਪਹਿਲਾ ਸੂਆ। ਥਣ ਬਹੁਤ ਸੋਹਣਾ ਦੋਸਤੋ, ਤੇ ਜਿਹੜਾ ਹਵਾਨੇ ਦਾ ਰੁੱਖ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ। ਕੱਦ ਕਾਠ ਸੋਹਣਾ ਹੈ, HF ਦੇ ਹਿਸਾਬ ਤੇ ਠੀਕ ਹੈ, ਸੋਹਣੀ ਲੱਗਦੀ ਹੈ। ਬਾਕੀ ਪਾਸ ਕਰ ਲਓਗੇ ਜਿਹਨੇ ਪੈਸੇ ਖਰਚਣੇ ਆ। ਥਣਾਂ 'ਚ ਬਿੱਥੀ ਸੋਹਣੀ ਦਿਸਦੀ ਹੈ, ਥਣ ਦਾ ਸਾਈਜ਼ ਵੀ ਹੱਥੀਂ ਚਵਾਈ ਵਾਲਾ। ਸੰਦੀਪ, ਇੱਕ ਗੇੜਾ ਹੋਰ ਕਢਾ ਦੇ ਬਈ। ਸੋ ਇਹ HF ਵੈੜ ਦੋਸਤੋ ਵਿਕਰੀ ਵਾਸਤੇ, ਵੈਸੇ ਘੱਟ ਆਉਂਦੀਆਂ ਇੱਥੇ, ਜ਼ਿਆਦਾਤਰ ਜਰਸੀ ਰਹਿੰਦੀਆਂ, ਪਰ ਅੱਜ ਇੱਕ HF ਵੀ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਫਿਰ ਇਹਦਾ ਤੁਸੀਂ ਹਵਾਨਾ ਦੇਖ ਸਕਦੇ ਹੋ। ਲਿਆ ਬਈ ਵਾਪਸ। ਘਰ ਦੀਆਂ ਗਾਵਾਂ ਨਾਲੋਂ ਕਈ ਵੱਛੀ ਸੀ ਤਾਂ ਘਰੇ ਜਿਹੜੇ ਪਸ਼ੂ ਰੋਕੇ ਵੇ ਆ, ਤੁਸੀਂ ਕੁਛ ਇੱਥੇ ਵਹਿੜਾਂ ਦੇਖ ਸਕਦੇ ਹੋ, ਇਹ ਘਰੇ ਪੱਕੀਆਂ ਰੱਖੀਆਂ ਵੀਆਂ ਗਾਵਾਂ। ਪਸ਼ੂ ਇਹ ਕਾਫੀ ਰੱਖਦੇ ਆ ਵੀਰ, ਕਿਉਂਕਿ ਨਾਲ ਦੁੱਧ ਦਾ ਕੰਮ ਆ ਖੇਤੀਬਾੜੀ ਦੇ ਨਾਲ ਨਾਲ, ਪਰ ਵਪਾਰ ਦਾ ਵੀ ਜਿਹੜਾ ਇੱਕ ਸ਼ੌਂਕ ਹੈ, ਜਿਹਦੇ ਕਰਕੇ ਪਿਛਲੇ ਕੁਝ ਸਮੇਂ ਤੋਂ ਬਾਈ ਵਪਾਰ ਵੀ ਕਰ ਰਿਹਾ, ਖਾਸ ਕਰਕੇ ਜਰਸੀ ਨਸਲ ਦੀਆਂ ਗਾਵਾਂ ਆਉਂਦੀਆਂ ਨੇ।
ਆਹ ਦੋਨੇ ਗਾਵਾਂ ਬਾਈ ਇੰਨੇ ਸੋਹਣੇ, ਮੰਨ ਕੇ ਚੱਲੋ ਆ ਵੀ ਢਾਂਚਾ ਇੰਨਾ ਸੋਹਣਾ ਤਿਆਰ ਕਰੂਗੀ ਬਾਈ, ਢਿੱਲਾਂ ਢੁੱਲਾਂ ਹੀ। ਤੇ ਉਹ ਵੈੜ ਵੀ ਬਹੁਤ ਸਾਫ ਸੁਥਰੀ ਆ ਜੀ, ਜਿਹਨੇ ਹੱਥੀ ਚਵਾਈ ਵਾਲੇ ਦੋਨੇ।
ਸਹੀ, ਠੀਕ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ, ਤੁਸੀਂ ਆ ਕੇ ਦੇਖ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਧੰਨਵਾਦ।